ਅਗਲੀ ਅ, ਦੀਪਕ ਜੀ ਗੱਲ ਕਰਦੇ ਹਾਂ, ਪੰਜਾਬ 'ਚ ਕਹਿੰਦੇ ਤਿਆਰ ਹੋ ਰਿਹਾ ਆ ਨਵਾਂ ਸ਼ੀਸ਼ ਮਹਿਲ।
ਬਿਲਕੁਲ ਜੀ, ਆਉਂਦੇ ਸਮੇਂ 'ਚ ਹੋ ਸਕਦਾ ਹੈ ਸ਼ੀਸ਼ ਮਹਿਲ ਹੋਵੇ ਤੇ ਇਹ ਵੀ ਹੋ ਸਕਦਾ ਕਿ ਇਸ ਸ਼ੀਸ਼ ਮਹਿਲ 'ਚ ਜਿਹੜਾ ਪੁਰਾਣਾ ਪੰਛੀ ਦਿੱਲੀ 'ਚ ਰਹਿੰਦਾ ਸੀ ਉਹੀ ਪੰਛੀ ਇੱਥੇ ਰਹਿਣ ਲੱਗ ਜਾਵੇ, ਇਹ ਵੀ ਕੋਈ ਬੜੀ ਗੱਲ ਨਹੀਂ।
ਹੂੰ <laughs>
ਬਿਲਕੁਲ ਜੀ, ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੇ ਲਈ ਕਹਿੰਦੇ ਜੀ ਜਲੰਧਰ ਦੇ ਵਿੱਚ ਇੱਕ ਨਵਾਂ ਮਹਿਲ ਤਿਆਰ ਹੋ ਰਿਹਾ।
ਹੂੰ।
ਵੈਸੇ ਤਾਂ ਜਦੋਂ ਜਲੰਧਰ 'ਚ ਜਿਮਨੀ ਚੋਣ ਸੀ ਤਾਂ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਇੱਕ ਘਰ ਉੱਥੇ ਕਿਰਾਏ ਤੇ ਲਿਆ ਸੀ।
ਹਾਂਜੀ।
ਤੇ ਉਹ ਘਰ ਅਜੇ ਹੈਗਾ ਤੇ ਉਹ ਘਰ ਦੀ ਰੈਨੋਵੇਸ਼ਨ ਵੀ ਖੂਬ ਚੰਗੀ ਤਰ੍ਹਾਂ ਹੋਈ ਸੀ।
ਹੂੰ।
ਤੇ ਉੱਥੇ ਉਹ ਪਰ ਥੋੜਾ ਜਿਹਾ ਘਰੋਂ ਸ਼ਹਿਰ ਤੋਂ ਥੋੜਾ ਬਾਹਰ ਹੈ, ਕੈਂਟ ਏਰੀਏ 'ਚ ਪੈਂਦਾ ਤੇ ਆਮ ਮਤਲਬ ਕਿ ਲੋਕਾਂ ਨੂੰ ਤੱਕ ਪਹੁੰਚ ਪਹੁੰਚ ਵੀ ਕਹਿੰਦੇ ਸ਼ਾਇਦ ਔਖੀ ਹੈ ਜਾਂ ਇਹ ਬਹਾਨਾ ਹੈ ਕਿ ਔਖੀ ਹੈ, ਵੈਸੇ ਤਾਂ ਬਾਹਰ ਏਰੀਏ 'ਚ ਵਧੀਆ ਹੁੰਦਾ ਚਲੋ, ਪਰ ਫਿਰ ਵੀ ਉਹ ਕਹਿੰਦੇ ਜੀ ਕਿ ਉੱਥੋਂ ਬੈਠ ਕੇ ਜਦੋਂ ਮੁੱਖ ਮੰਤਰੀ ਸਾਹਿਬ ਨੇ ਜਿਮਨੀ ਚੋਣ ਲੜੀ ਸੀ ਜਾਂ ਉਹਨਾਂ ਦੀ ਧਰਮ ਪਤਨੀ ਉਸ ਸਮੇਂ ਉੱਥੇ ਦਰਬਾਰ ਲਾਉਂਦੀ ਸੀ, ਜਨਤਾ ਦਰਬਾਰ, ਤੇ ਉਸ ਦੌਰਾਨ ਹੀ ਉਹਨਾਂ ਨੇ ਜਲੰਧਰ ਵਾਸੀਆਂ ਦੇ ਨਾਲ ਨਾਲ ਦੁਆਬਾ ਵਾਸੀਆਂ ਨਾਲ ਵਾਅਦਾ ਕੀਤਾ ਸੀ ਕਿ ਮੈਂ ਹਫ਼ਤੇ 'ਚ ਤਿੰਨ ਕੁ ਦਿਨ ਘੱਟੋ ਘੱਟ ਇੱਥੇ ਆ ਕੇ ਰਿਹਾ ਕਰੂੰਗਾ।
ਹੂੰ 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 ਹੂੰ।
ਉਹਨਾਂ ਦਿਨਾਂ 'ਚ ਇੱਕ ਨਜ਼ਰ 'ਚ ਕਹਿੰਦੇ ਮੁੱਖ ਮੰਤਰੀ ਸਾਹਿਬ ਦੇ ਘਰ ਆ ਗਿਆ ਸੀਗਾ, ਜਿਹੜਾ ਵਿਰਾਸਤੀ ਘਰ ਹੈ ਅਸਲ ਦੇ ਵਿੱਚ ਸਰਕਾਰ ਦੇ ਅਧਿਕਾਰ ਖੇਤਰ 'ਚ ਆਉਂਦਾ, ਉੱਥੇ ਇੱਕ ਸੌ ਚਾਲੀ ਤੋਂ ਵੱਧ ਕਮਿਸ਼ਨਰ ਰਹਿ ਚੁੱਕੇ ਨੇ।
ਅੱਛਾ। ਹੂੰ
ਮਤਲਬ ਹਾਲ ਹੀ 'ਚ ਉਹ ਕਮਿਸ਼ਨਰ ਦੇ ਰਿਟਾਇਰਮੈਂਟ ਤੋਂ ਬਾਅਦ ਉਹ ਜਦੋਂ ਖਾਲੀ ਹੋਇਆ ਤਾਂ ਸਰਕਾਰ ਨੇ ਆਪਣੇ ਕੰਟਰੋਲ 'ਚ ਕਰ ਲਿਆ ਤੇ ਹੁਣ ਉਹਦੀ ਰੈਨੋਵੇਸ਼ਨ ਚੱਲ ਰਹੀ ਹੈ।
ਹੂੰ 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 ਹੂੰ।
ਰਾਜਕਰਨ ਵੀਰ ਜੀ, ਇੱਕ ਸੌ ਸਤੱਤਰ ਸਾਲ ਪੁਰਾਣਾ ਘਰ ਹੈ।
ਅੱਛਾ ਜੀ। ਹੂੰ।
ਹਾਂਜੀ, ਤੇ ਉਸ ਘਰ ਦੇ ਅੰਦਰ ਪੂਰੇ ਬਾਗ ਬਗੀਚੇ ਨੇ, ਸੈਰਗਾਹ ਏ, ਨਹਾਉਣ ਵਾਲਾ ਤਲਾਅ ਤਲੂ ਹੈ, ਹਨਾ, ਬੜੇ ਹਾਲ ਨੇ, ਹਨਾ, ਪੂਰਾ ਵਿਰਾਸਤੀ ਰੂਪ ਹੈ, ਖੇਲ ਮੈਦਾਨ ਹੈ, ਸਾਰਾ ਕੁਝ ਹੈ। ਤੇ ਹੁਣ ਉੱਥੇ ਨਵੇਂ ਗਲੀਚੇ, ਨਵੇਂ ਸੋਫੇ, ਹੈ ਨਾ, ਬਾਥਰੂਮ 'ਚ ਨਵੇਂ ਪਰਦੇ, ਜੇ ਉਹ ਡਰਾਇੰਗ ਰੂਮ 'ਚ ਨਵੀਂ ਡਿਜ਼ਾਈਨਿੰਗ, ਸਾਰਾ ਕੁਝ ਤਿਆਰ ਹੋ ਰਿਹਾ। ਉਹਦੇ ਨਾਲ ਨਾਲ ਬਾਹਰ ਬੈਡਮਿੰਟਨ ਕੋਰਟ, ਵਾਲੀਬਾਲ ਕੋਰਟ, ਉਹਦੀਆਂ ਜਾਲੀਆਂ ਜੂਲੀਆਂ ਲੱਗ ਗਈਆਂ, ਨੈਟ ਨੂਟ ਲੱਗ ਗਿਆ, ਉਹ ਸਾਰਾ ਕੁਝ ਤਿਆਰ ਹੋ ਗਿਆ।
ਹੂੰ।
ਸੋ ਇਸ ਲਈ ਇਹ ਪ੍ਰਕਿਰਿਆ ਖੂਬ ਜ਼ੋਰ ਸ਼ੋਰ ਨਾਲ ਚੱਲ ਰਹੀ ਹੈ ਤੇ ਕਿਹਾ ਇਹ ਜਾ ਰਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਤਬਾਦਲਾ ਹੋ ਰਿਹਾ ਜੀ, ਮਤਲਬ ਚੰਡੀਗੜ੍ਹ ਤੋਂ ਜਲੰਧਰ ਤੇ ਵਿਰੋਧੀ ਧਿਰਾਂ ਹੁਣੇ ਮੁਸਕ ਲੈਣ ਲੱਗ ਪਈਆਂ ਕਿ ਵੀ ਕੀ ਇਹ ਸਿਰਫ ਰੈਣ ਬਸੇਰਾ ਬਣਾਇਆ ਜਾ ਰਿਹਾ ਜਾਂ ਸ਼ੀਸ਼ ਮਹਿਲ ਤਿਆਰ ਕੀਤਾ ਜਾ ਰਿਹਾ, ਕਿਤੇ ਇਹ ਨਾ ਹੋਵੇ ਕਿ ਦਿੱਲੀ ਆ ਮੰਗ ਇੱਥੇ ਵੀ ਇੱਕ ਸ਼ੀਸ਼ ਮਹਿਲ ਦਾ ਘੁਟਾਲਾ ਕੱਲ੍ਹ ਨੂੰ ਨਿਕਲਿਆ ਹੋਵੇ, ਕੱਲ੍ਹ ਨੂੰ ਇਹ ਨਿਕਲਿਆ ਹੋਵੇ।
ਜੀ। ਹੂੰ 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 ਹੂੰ।
ਕੋਈ ਕੋਈ ਰਾਜਨੀਤਿਕ ਧਿਰਾਂ ਇਸ ਪੱਖੋਂ ਵੀ ਨਜ਼ਰ ਰੱਖ ਰਹੀ ਹੈ। ਦੂਸਰੇ ਪਾਸੇ ਕੁਝ ਰਾਜਨੀਤਿਕ ਧਿਰਾਂ ਦਾ ਇਹ ਵੀ ਮੰਨਣਾ ਕਿ ਕੇਜਰੀਵਾਲ ਜਿੱਦਣ ਤੋਂ ਪਾਰਟੀ ਬਣਾਈ ਆ ਉਹਨੇ ਦੋ ਹਜ਼ਾਰ ਬਾਰਾਂ ਚ, ਗਿਆਰਾਂ ਚ ਅੰਦੋਲਨ ਸੀ, ਬਾਰਾਂ ਚ ਪਾਰਟੀ ਬਣਾਈ, ਤੇਰਾਂ ਚ ਉਹ ਸੱਤਾ ਚ ਆ ਗਿਆ ਸੀ।
ਜੀ।
ਸੋ ਵੀਹ ਸੌ ਤੇਰਾਂ ਤੋਂ ਲੈ ਕੇ ਵੀਹ ਸੌ ਪੱਚੀ ਤੱਕ ਉਹ ਸੱਤਾ 'ਚ ਰਿਹਾ ਤੇ ਹੁਣ ਉਹਨੂੰ ਖਾਸ ਘਰਾਂ 'ਚ, ਵੱਡੇ ਘਰਾਂ 'ਚ, ਗੋਲ ਮੇਜ਼ਾਂ ਤੇ ਬੈਠ ਕੇ ਰੋਟੀ ਖਾਣ ਦੀ ਆਦਤ ਹੋ ਗਈ ਹੈ, ਇਸ ਲਈ ਹੁਣ ਉਹ ਸਧਾਰਨ ਘਰ 'ਚ ਨਹੀਂ ਰਹਿ ਸਕਦਾ।
ਹੂੰ।
ਇਸ ਲਈ ਕੀ ਇਹ ਘਰ ਉਹਦੇ ਲਈ ਤਿਆਰ ਹੋ ਰਿਹਾ, ਬਹਾਨਾ ਮੁੱਖ ਮੰਤਰੀ ਦਾ ਤੇ ਰਿਹਾ ਕਰੂਗਾ ਉਹ ਆ ਕੇ, ਇਹ ਵੀ ਚਰਚਾਵਾਂ ਜੋਰਾਂ ਸ਼ੋਰਾਂ ਤੇ ਨੇ।
ਹੂੰ।
ਚਲੋ ਆਉਂਦਾ ਵਕਤ ਦੱਸ ਦੂਗਾ ਜੀ, ਪਰ ਫਿਰ ਇਹ ਗੱਲ ਦਰੁਸਤ ਹੈ ਕਿ ਜਲੰਧਰ ਦੀ ਬਾਰਾਂਦਰੀ ਦੇ ਵਿੱਚ ਸਥਿਤ ਇੱਕ ਸੌ ਸਤੱਤਰ ਸਾਲ ਪੁਰਾਣਾ ਵਿਰਾਸਤੀ ਘਰ ਹੈ ਨਾ, ਜਿਹਦੇ ਪਿੱਛੇ ਐਨ ਇਤਿਹਾਸਕ ਜਿਮਖਾਨਾ ਲੱਗਦਾ ਹੈ, ਹੈ ਨਾ। ਬਾਰਾਦਰੀ ਇਤਿਹਾਸਕ ਇਮਾਰਤ ਦੇ ਵਿੱਚ ਚਾਰ ਤਾਂ ਡਰਾਇੰਗ ਰੂਮ ਨੇ ਜੀ, ਹੈ ਨਾ, ਚਾਰ ਸੌਣ ਵਾਲੇ ਕਮਰੇ ਨੇ, ਹੈ ਨਾ, ਤਿੰਨ ਕੰਮ ਕਰਨ ਵਾਲੇ ਵਿੰਗ ਬਣੇ ਹੋਏ ਨੇ ਜਿੱਥੇ ਦਫ਼ਤਰ ਬੈਠ ਕੇ, ਇੱਕ ਬਰਾਂਦਾ ਹੈ, ਹੈ ਨਾ, ਸਹਾਇਕ ਕਰਮਚਾਰੀਆਂ ਦੇ ਲਈ ਦਸ ਤੋਂ ਵੱਧ ਕਮਰੇ ਨੇ, ਹੈ ਨਾ, ਤੇ ਦੋ ਇਹਦੇ ਵਿੱਚ ਪਰਿਵਾਰਕ ਫਲੈਟ ਨੇ ਪਿਛਲੇ ਪਾਸੇ।
ਹੂੰ ਦਫ਼ਤਰ। ਹੂੰ
ਘਰ ਦੇ ਸਾਹਮਣੇ ਇੱਕ ਵੱਡਾ ਬਗੀਚਾ ਬਣਿਆ ਹੋਇਆ ਹੈ, ਇਹਦੇ ਪਿੱਛੇ ਪ੍ਰਸਿੱਧ ਜਿਮਖਾਨਾ ਕਲੱਬ ਹੈ। ਸੋ ਇਸ ਲਈ ਇਹ ਪੂਰਾ ਇੱਕ ਸ਼ੀਸ਼ ਮਹਿਲ ਦੇ ਰੂਪ ਚ ਕਹਿੰਦੇ ਜੀ ਇਹਨੂੰ ਤਿਆਰ ਕੀਤਾ ਜਾ ਰਿਹਾ। ਸੋ ਦੇਖਦੇ ਹਾਂ ਜੀ, ਤਬਾਦਲਾ ਤੈਅ ਹੈ ਕਿ ਦਿੱਲੀ ਵਾਲਾ ਪੰਛੀ ਰਹਿੰਦਾ ਕਿ ਚੰਡੀਗੜ੍ਹ ਵਾਲਾ ਪੰਛੀ, ਇਹ ਹੁਣ ਆਉਣ ਵਾਲਾ ਵਕਤ ਦੱਸੂਗਾ, ਇਸ ਘੌਂਸਲੇ 'ਚ ਰਹਿਣ ਪਾਉਣਾ।
ਹੂੰ ਗਿਆਰਾਂ ਏਕੜ ਦੇ ਵਿੱਚ ਆ ਦੀਪਕ ਜੀ, ਤੇ ਸਿਵਲ ਲਾਈਨ ਦੇ ਨਾਲ ਹੀ ਆ ਇੱਥੇ ਜੀ।
ਹਾਂ, ਲਾ ਲਓ ਹਿਸਾਬ ਫਿਰ ਹੁਣ ਤੁਸੀਂ, Google is God.
Google is God, ਸਹੀ ਗੱਲ ਆ, ਨਾਲ ਦੇ ਨਾਲ ਹੀ ਦੱਸ ਦਿੰਦੇ ਆ ਸਾਰਾ ਕੁਝ ਵੀ ਕਿੱਥੇ ਕਿੱਥੇ ਜਿਹੜਾ ਚੀਜ਼ ਹੈਗੀ ਆ।